ਲਾਇਆ ਸੀਗਾ।
ਹਾਂਜੀ ਮਿੱਤਰੋ, ਬਾਈ ਆਪਣੇ ਵੀਰ ਨੇ ਹਨਾ ਬੱਕਰੀਆਂ ਦਾ ਕੰਮ ਸਟਾਰਟ ਕੀਤਾਗਾ ਤੇ ਕੁੱਲ ਨਗ ਨੇ ਬਾਈ ਅੱਠ, ਠੀਕ ਆ। ਸੋਹਣਾ ਕੰਮ ਆ ਤੇ ਲੋਕੇਸ਼ਨ ਵੀ ਘੈਂਟ ਬਣਾ ਲਈ ਤੇ ਹਸਕੀ ਮੁੰਡੇ ਨੇ ਚੱਕ ਰੱਖੀ ਆ। ਇਹਨੂੰ ਇੱਕ ਚੀਜ਼ ਦੀ ਦਿੱਕਤ ਆ ਰਹੀ ਆ ਬਈ, ਇਹ ਨਾ ਰਾਜੀ ਨਹੀਂ ਹੁੰਦੀਆਂ, ਵੀ ਰਾਜੀ ਕਿਵੇਂ ਹੋਣਗੀਆਂ?
ਹੂੰ
ਹੈਗੀ ਆ ਦਿੱਕਤ ਇਹ?
ਦਿੱਕਤ ਆ ਬਈ ਸਾਰੀ ਇਹਨੂੰ ਇਹਨੂੰ ਜ਼ਿਆਦੇ ਆ ਯਾਰ, ਕਿਵੇਂ ਰਾਜੀ ਹੋਣਗੇ ਨਾ, ਆਪਣਾ ਖੁਰਾਕ ਇਹਨਾਂ ਨੂੰ ਪਾਈ ਜਾਂਦੇ ਆ।
ਹਾਂ, ਤੇ ਵੀ ਰਾਜੀ ਕਿਵੇਂ ਹੋਣਗੀਆਂ, ਤੁਹਾਡੇ ਵਿਚਾਰ ਲੈਣੇ ਆ, ਕਮੈਂਟ ਤੁਸੀਂ ਕਰੋ ਵੀ ਕਿਵੇਂ ਇਹ ਰਾਜੀ ਹੋਣਗੀਆਂ, ਵੀ ਕੀ ਡੀਵਾਰਮਿੰਗ ਇਹਨਾਂ ਦੀ, ਜਿੰਨਾ ਵੀਰ ਭਾਈਆਂ ਨੂੰ ਨੌਲੇਜ ਆ ਨਾ ਦੱਸਿਓ।
ਹਾਂ, ਵੀ ਕੋਈ ਦਵਾਈ ਆ ਜਾਂ ਗੋਲੀ ਆ, ਕੁਝ ਵੀ ਆ ਜਾਂ ਟੀਕਾ ਹਨਾ, ਉਹ ਆਪਾਂ ਕਰਾ ਲੈਣਾ।
ਹਾਂ, ਠੀਕ, ਹਾਂ ਹਾਂ,
ਆਪਾਂ ਨੂੰ ਦਸ ਕੁ ਦਿਨ ਹੀ ਹੋਏ ਨੇ ਹਜੇ ਇਹ ਲਿਆਂਦੀਆਂ ਨੂੰ। ਆਪਾਂ ਪੁੱਛੀ ਜਾਂਦੇ ਆ ਸਾਰਿਆਂ ਨੂੰ ਬਈ ਯਾਰ ਵੀ ਦੱਸਿਓ ਯਾਰ ਇਹਦਾ ਕਿਵੇਂ ਕੁਛ ਆ, ਕੀ ਖੁਰਾਕ ਆ, ਸਾਰਾ ਕੁਝ ਵੀ ਕਿਵੇਂ ਇਹਦੇ ਆਪਣਾ ਜੋ ਵੀ ਮੈਡੀਕਲ ਟ੍ਰੀਟਮੈਂਟ ਆ ਨਾ, ਕੀ ਹੁੰਦਾ ਗਾ ਇਹਦਾ।
ਵੀ ਹਾਂ ਹੂੰ ਤੇ ਘੋੜੇ ਘੋੜੀਆਂ ਦਾ ਬਈ ਆਪਾਂ ਨੂੰ ਪਤੀ ਆ ਹਨਾ, ਤੇ ਇਹਨਾਂ ਬਾਰੇ ਆਪਾਂ ਨੂੰ ਨੌਲੇਜ ਜਮਾ ਜ਼ੀਰੋ ਆ, ਠੀਕ ਆ।
ਹੂੰ
ਆਪਾਂ ਲੈ ਤਾਂ ਸਾਰੇ ਇਹ ਜਾਨਵਰ ਆਂਦੇ, ਤੇ ਦੱਸਿਓ ਬਾਈ ਤੇ ਇਹਨਾਂ ਦਾ ਕੀ ਸਿਸਟਮ ਹੁੰਦਾ ਤੇ ਕਿੰਨੇ ਬਜਟ ਤੋਂ ਸਟਾਰਟ ਕੀਤਾ ਬਾਈ ਇਹ?
ਹੂੰ ਇਹ ਬਈ ਆਪਾਂ ਯਾਰ ਆਪਾਂ ਨੂੰ ਸਾਰੇ ਮੰਨ ਕੇ ਚੱਲੋ ਸੱਠ ਹਜ਼ਾਰ ਦੇ ਪੈ ਗਏ ਯਾਰ ਸਾਰੇ, ਸੱਠ ਹਜ਼ਾਰ ਰੁਪਏ ਦੇ, ਸੱਠ ਤੋਂ।
ਠੀਕ ਆ, ਸੱਠ ਤੋਂ।
ਹਾਂ, ਕਿਉਂ ਇਹਦੇ ਵਿੱਚ ਆਇਆ ਨਾ ਨਸਲ ਦਾ ਦੇਖ ਆਪਾਂ ਨੂੰ ਪਤਾ ਨਹੀਂ ਹੈਗਾ, ਜਿਹਤੋਂ ਆਪਾਂ ਲੈਤੇ ਆ ਉਹ ਬੰਦਾ ਵੀ ਗਾਹਾਂ ਭੋਲਾ ਭਾਲੀ ਸੀਗਾ, ਉਹਨੂੰ ਆਖਿਆ ਕੋਈ ਗੱਲ ਨਹੀਂ ਯਾਰ, ਜੇ ਤੈਨੂੰ ਲੱਗਿਆ ਆਪਾਂ ਹੋਰ ਵੀ ਉਹ ਕਰ ਦਾਂਗੇ ਨਾ।
ਤੇ ਹਾਂ ਹਾਂ ਹਾਂ,
ਇਹ ਇਹ ਆਪਾਂ ਸੱਠ ਹਜ਼ਾਰ ਸਾਰੀ ਮੂਵੀ ਖਰੀਦ ਲਈ ਸੀਗੀ ਤੇ ਸਾਰੇ ਆਪਾਂ ਸਟਾਰਟ ਕੀਤੇ ਨੇ ਕਿਰਾਂ ਇਹ।
ਹੂੰ ਠੀਕ ਹੈ, ਤੇ ਇਹ ਸਿਸਟਮ ਕਰ ਲਿਆ। ਤੇ ਬਾਕੀ ਇਹਨਾਂ ਬਾਰੇ ਬਈ ਸਾਨੂੰ ਦੱਸੋ।
ਹਾਂ, ਇੱਕ ਗੱਲ ਹੋਰ ਆ, ਇੱਕ ਇਹ ਵੀ ਦੱਸਿਓ ਯਾਰ ਨਸਲ ਆਪਾਂ ਹੁਣ ਮੈਂ ਦੋ ਕਹਿੰਦੇ ਸਹੀ ਆ, ਇੱਕ ਤਾਂ ਬਰਬਰੀ, ਇੱਕ ਬੀਟਲ, ਵੀ ਉਹਦੀ ਆਪਾਂ ਨੂੰ ਪਤਾ ਨਹੀਂ ਹੈਗਾ।
ਹਾਂ, ਅੱਛਾ,
ਹੁਣ ਆਪਾਂ ਕੱਲ ਨੂੰ ਵੇਚਣੇ ਨੇ ਵੀ ਇਹਨਾਂ ਦਾ ਕਿੰਨਾ ਕੁ ਮੁੱਲ ਮੰਗੀ, ਆਪਾਂ ਖਰੀਦਣੇ ਵੀ ਹੋਰ ਹੈਗੇ ਨੇ ਹਨਾ, ਵੀ ਯਾਰ ਕਿੰਨੇ ਕੁ ਬਜਟ ਤੱਕ ਆਉਂਦੇ ਨੇ, ਇਹ ਵੀ ਆਪਾਂ ਨੂੰ ਦੱਸਿਓ।
ਹਾਂ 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 ਹਾਂ, ਵੀ ਆਪਾਂ ਨੂੰ ਤਜਰਬਾ ਆਜੂ ਹੌਲੀ ਹੌਲੀ।
ਤਜਰਬਾ ਆਜੂ ਹਾਂ ਹੌਲੀ ਹੌਲੀ, ਜਿਵੇਂ ਜਿਵੇਂ ਹੁਣ ਮੰਡੀਆਂ ਮੁੰਡੀਆਂ ਜਾਇਆ ਕਰਾਂਗੇ, ਵੀ ਜਿਵੇਂ ਤੁੰਗ ਵਾਲੀ ਵਾਲਾ ਹੋਰ ਕਿਤੇ ਵੀ ਹੁੰਦੀਆਂ ਹੁੰਦੀਆਂ ਨੇ, ਜਿੰਨਾ ਕਿ ਆਪਾਂ ਨੂੰ ਪਤਾ।
ਹਾਂ ਹਾਂ ਹਾਂ, ਸਾਰੇ ਪਾਸੇ ਮੰਡੀ। ਹਾਂ, ਤੇ ਜ਼ਿਆਦਾ ਨੌਲੇਜ ਦੀ ਜ਼ਰੂਰਤ ਹੈ ਬਈ ਹਨਾ, ਦੱਸਿਓ ਬਾਈ ਕਿਵੇਂ ਰਾਜੀ ਹੋਣਗੀਆਂ।
ਹਾਂ,
ਪਹਿਲਾਂ ਤਾਂ ਆਪਾਂ ਰਾਜੀ ਕਰੀਏ ਇਹਨਾਂ ਨੂੰ।
ਰਾਜੀ ਕਰੀਏ।
ਤੇ ਮੂੰਗਫਲੀ,
ਹਾਂ, ਇਹਦੇ ਵਿੱਚੋਂ ਇੱਕ ਬੱਕਰੀ ਕੱਲ ਮੈਨੂੰ ਲੱਗਦਾ ਪਿੰਡੋਂ ਸੀਗਾ ਬੋਕ, ਉਹ ਤੋਂ ਲਵਾਤੀ, ਉਹ ਰਹਿ ਗਈ ਲੱਗਦਾ।
ਹਾਂ ਹਾਂ, ਕ੍ਰੋਸਿੰਗ ਤਾਂ ਚਲੋ ਹੋਈ ਜਾਂਦੀ ਆ।
ਹਾਂ
ਤੇ ਬਹੁਤ ਵਧੀਆ ਕੰਮ ਸਟਾਰਟ ਕੀਤਾ ਬਾਈ ਨੇ, ਤੇ ਇਹਨਾਂ ਦੀਆਂ ਵੀਡੀਓ ਆਇਆ ਕਰਨਗੀਆਂ ਬਾਈ। ਜੱਸ ਹੀਰਕੇ ਚੈਨਲ ਆ ਮੁੰਡੇ ਦਾ, ਠੀਕ ਆ, ਉਹ ਤੇ ਬਾਈ ਵੀਡੀਓ ਪਾਉਂਦਾ ਹੁੰਦਾ, ਆਪਦਾ YouTube channel ਆ।
ਹਾਂ, ਚੈਨਲ ਨੂੰ ਕਰ ਲਓ ਬਈ ਸਬਸਕ੍ਰਾਈਬਰ, ਠੀਕ ਆ, ਜੱਸ ਹੀਰਕੇ ਫੇਸਬੁੱਕ ਤੇ ਫੋਲੋ ਕਰ ਲਓ ਬਾਈ, YouTube ਤੇ ਸਬਸਕ੍ਰਾਈਬਰ ਕਰ ਲਿਓ, ਦੋਨੇ ਆਪਣੇ ਇਹੀ ਨੇਮ ਦੇ ਚੈਨਲ ਨੇ, ਠੀਕ ਆ।
ਹਾਂ ਹਾਂ
ਇੱਥੇ ਆਪਾਂ ਵੀਡੀਓ ਪਾਇਆ ਕਰਾਂਗੇ ਸਾਰੀਆਂ, ਤੇ ਕਰਿਓ ਬਾਈ ਹੈਲਪ ਨਾ, ਕਮੈਂਟਾਂ ਦੱਸਿਆ ਕਰੋ ਯਾਰ, ਆਪਾਂ ਪੁੱਛਣੇ ਆ ਤੁਹਾਨੂੰ, ਤੇ ਆਪਾਂ ਜੋ ਜੋ ਵੀ ਹੋਇਆ ਆਪਾਂ ਕਰੀ ਚੱਲਾਂਗੇ।
ਹਾਂ, ਠੀਕ ਆ। ਬਹੁਤ ਬਹੁਤ ਵਧਾਈਆਂ ਬਾਈ ਨੂੰ ਬਾਈ। ਤੇ ਮਾਲ ਆਪਣਾ ਕਰ ਲਿਆ ਤਿਆਰ ਤੇ ਹੌਲੀ ਹੌਲੀ ਵਧਾ ਦਾਂਗੇ। ਅੱਠ ਨੇ, ਅੱਠ ਤੋਂ ਸੋਲਾਂ ਦੀ ਉਮੀਦ ਰੱਖਾਂਗੇ।
ਹਾਂ, ਨਹੀਂ ਹੌਲੀ ਵਧਾਈ ਜਾਵਾਂਗੇ ਆਪਾਂ, ਉਹ ਨਹੀਂ ਕਰਨਾ ਯਾਰ ਹਨਾ।
ਹਾਂ, ਮਿਹਨਤ ਕਰਾਂਗੇ।
ਇੱਕ ਗੱਲ ਹੋਰ ਆ, ਜਿਹੜੀ ਪੱਠ ਹੋਈ ਉਹ ਆਪਾਂ ਸੇਲ ਨਹੀਂ ਕਰਨੀ, ਜਿਹੜਾ ਬੱਕਰਾ ਹੋਇਆ ਉਹ ਆਪਾਂ ਸੇਲ ਕਰਾਂਗੇ, ਬਸ ਉਹ ਸੇਲ ਕਰਨਾ।
ਹਾਂ ਹਾਂ, ਸੇਲ ਕਰਨਾ। ਹਾਂ
ਤੇ ਜਿਹੜੀ ਪੱਠ ਆ ਆਪਾਂ ਸੇਲ ਨਹੀਂ ਕਰਨੀ, ਜਿਹੜੀ ਕੋਈ ਵੱਡੀ ਹੋਇਆ ਕਰੂ ਉਹ ਜਿਵੇਂ ਜਿਵੇਂ ਸਿੱਖਾਂਗੇ ਹਨਾ, ਉਹ ਪਤਾ ਲੱਗ ਜੂ ਆਪਾਂ ਨੂੰ।
ਹਾਂ ਹਾਂ, ਤੇ ਕਰਿਓ ਬਾਈ ਅੱਗੇ ਅੱਗੇ ਵੀਡੀਓ ਸ਼ੇਅਰ, ਤਾਂ ਕਿ ਬਾਈ ਆਪਾਂ ਨੂੰ ਨੌਲੇਜ ਵਾਲਾ ਬੰਦਾ ਕੋਈ ਟੱਕਰ ਸਕੇ ਤੇ ਆਪਾਂ ਤੋਂ ਨੌਲੇਜ ਲੈ ਸਕੀਏ।
ਹਾਂ।
ਤੇ ਨੌਲੇਜ ਦੀ ਆਪਾਂ ਨੂੰ ਲੋੜ ਆ, ਬੱਕਰੀਆਂ ਆਪਾਂ ਰੱਖੀਆਂ ਬਾਈ ਨੇ ਪਹਿਲੀ ਵਾਰੀ, ਤੇ ਆਪਾਂ ਨੂੰ ਨੌਲੇਜ ਦੀ ਬਹੁਤ ਲੋੜ ਆ। ਕਰਿਓ ਵੀਡੀਓ ਸ਼ੇਅਰ।